ਮੰਮੀ ਨੇ ਤਾਜ਼ੀ ਤਾਜ਼ੀ ਚੱਦਰ ਵਿਛਾਤੀ ਹੈ।
ਤਾਜ਼ੀ ਤਾਜ਼ੀ ਕਿ ਨਵੀਂ ਨਵੀਂ?
ਤਾਜ਼ੀ ਤਾਜ਼ੀ।
ਨਵੀਂ ਨਵੀਂ।
ਹੁਣ ਬਸ ਆ ਬਦਲਣਾ।
ਇਹਦੇ ਬਦਲਦੇ ਆ ਕਵਰ।
ਇਹ ਤਾਜ਼ੀ ਤਾਜ਼ੀ ਚੱਦਰ ਵਿਛਾਤੀ।
ਵੈਸੇ ਤੂੰ ਲਾਈਟ ਚੱਦਰਾਂ ਦੇ ਲਾਇਕ ਨਹੀਂ ਹੈਗਾ।
ਕਿਉਂ?
ਦਾਗ ਦਾਗ ਲਗਾ ਦਿੰਦਾ।
ਮੈਂ ਕਿੰਨੀ ਸਾਫ਼ ਰੱਖਦਾ, ਪਤਾ ਵੀ ਹੈ?
ਇੱਧਰ ਦਿਖਾ।
2 ਦਿਨਾਂ ਬਾਅਦ ਆਈਂ ਮਿਲੂਗੀ।
ਆਈਂ ਨਹੀਂ ਮੇਰੇ ਦਾਗ ਲਗਾ ਦਿੰਦਾ। ਦੇਖ, ਇੱਕ ਵੀ ਦਾਗ ਦਿਖਦਾ ਤੈਨੂੰ?
2 ਦਿਨਾਂ ਬਾਅਦ ਤੈਨੂੰ ਇਸ ਤੋਂ ਵੀ ਗੋਰੀ ਚਿੱਟੀ ਮਿਲੂ।
ਪਹਿਲਾਂ ਚਿੱਟੀ ਚੱਦਰ ਵਿਛਾਈ ਸੀ, ਆਹ ਲਗਾਈ ਲਾਈ ਹੈ ਮੈंने ਚਿੱਟੀ।
ਹੈ।
ਹੁਣ ਆਹ ਵਿਛਾਤੀ ਹੈ। ਇਹ ਚੜਾਉਂਦੇ ਆਪਾਂ ਇਹਦੇ ਕਵਰ।
ਅੱਛਾ।
ਹੈਂ?
ਜੋ ਬਾਤ ਹੈ। ਇੱਕ ਕਰੰਟ ਬਹੁਤ ਲੱਗਦਾ ਪਿਆ, ਪਤਾ ਨਹੀਂ ਤੇਰੇ ਤੋਂ ਸੁਬਹ ਸੁਬਹ।
ਹੈਗਾ ਹੀ ਹੈ।
ਸੁਬਹ ਸੁਬਹ ਨਾ ਕਰੰਟ।
ਨਹੀਂ, ਹੈਗਾ ਹੀ ਹੈ।
ਹੈ?
ਹੈਗਾ ਹੀ ਹੈ।
ਹੈਗਾ ਹੀ ਹੈ। ਹੈਰੀ ਸੁੱਤੀ ਪਈ ਹੈ?
ਹੈਰੀ ਸੁੱਤੀ ਪਈ ਹੈ। ਮੈਂ ਦੇਖ ਖਲਾਰਾ।
ਪਾਪਾ? ਪਾਪਾ?
ਪਾਪਾ ਚਾਹ ਪੀ ਕੇ ਹਟੇ ਆ।
ਪਾਪਾ ਵੀ ਸੁੱਤੇ ਪਏ। ਲੋਲ।
ਤੇ ਮੇਰਾ ਕੰਮ ਦਾ ਟਾਈਮ ਸੁਬਹ ਸੁਬਹ।
ਤੇ ਮੇਰਾ ਸੌਣ ਦਾ ਟਾਈਮ।
ਸੁਬਹ ਸੁਬਹ। ਪਰ ਮੇਰਾ ਸੁਬਹ ਸੁਬਹ ਸੌਣ ਦਾ ਟਾਈਮ। ਆਹ ਸਰਾਣੇ ਤਾਂ ਮੈਨੂੰ ਬਹੁਤ ਭੈੜੇ ਲੱਗਦੇ ਆ, ਤੇ ਚੜ੍ਹਦਾ ਹੀ ਨਹੀਂ ਕਵਰ ਛੇਤੀ ਛੇਤੀ।
ਕਿਉਂ?
ਉਹੀ ਹੈ, ਦੂਜੇ ਸਰਾਣੇ ਆ।
ਨਾ ਚੜਾਉਂਦੇ ਫਿਰ।
ਇਹ ਤਾਂ ਛੇਤੀ ਛੇਤੀ ਨਹੀਂ ਚੜ੍ਹਦੇ।
ਅੱਛਾ।
ਕਵਰ। ਜੀ, ਹੈਰੀ ਉੱਠ ਗਈ ਹੈ ਤੇ ਮੰਗਦੀ ਹੈ ਪਰੌਂਠਾ। ਮੈਂ ਆਪਦਾ ਪਰੌਂਠਾ ਖਾ ਲਿਆ ਹੈ। ਅੱਜ ਟਾਈਮ ਹੋ ਗਿਆ 12 ਵਜੇ, ਇਹਦੇ ਪਰੌਂਠੇ ਦਾ ਟਾਈਮ ਹੈ 12 ਵਜੇ। ਉੱਠੀ ਲੇਟ ਹੈ, ਰਾਤੀ 2 ਵਜੇ ਤੱਕ ਪੜ੍ਹਦੀ ਰਹੀ। ਪੜ੍ਹਦੀ ਸੀ ਕਿ ਕੀ ਕਰਦੀ ਸੀ? ਪੜ੍ਹਦੀ ਸੀ। ਤੇ ਇੱਕ ਪਾਸੇ ਮੈਂ ਰਾਜਮਾ ਵੀ ਬਣਾ ਲਏ ਹੈ ਤੇ ਹੁਣ ਇਹਦਾ ਬਣਾ ਕੇ ਦਿੰਦੀ ਹਾਂ ਬ੍ਰੇਕਫਾਸਟ, ਆਲੂ ਵਾਲਾ ਪਰੌਂਠਾ। ਭਾਰਗਵ ਨੇ ਖਾ ਲਿਆ, ਮੈਂਨੇ ਖਾ ਲਿਆ। ਅਸੀਂ ਤਾਂ ਪਹਿਲਾਂ ਸੁਬਹ ਸੁਬਹ ਹੀ ਖਾ ਲਿਆ ਸੀ। ਹੁਣ ਜਾਂਦੇ ਹਾਂ ਰਸੋਈ ਦੇ ਵਿੱਚ, ਕਰਦੇ ਹਾਂ ਪਰੌਂਠੇ ਦੀ ਤਿਆਰੀ ਤੇ ਇਹਨੂੰ ਵੀ ਬਣਾ ਕੇ ਦਿੰਦੇ ਹਾਂ ਆਪਾਂ ਪਰੌਂਠਾ। ਲਓ ਜੀ, ਬਾਲਾ ਖੁੱਲਿਆਂ ਦੇ ਨਾਲ ਅੱਜ ਰਸੋਈ 'ਚ ਕਰਨਾ ਪੈ ਰਿਹਾ ਕੰਮ। ਮੈਂ ਬਣਾ ਰਹੀ ਹਾਂ ਪਹਿਲਾਂ ਐਗ ਭੁਰਜੀ, ਦੂਸਰੇ ਪਾਸੇ ਹੈਰੀ ਦੇ ਪਰੌਂਠੇ ਦੀ ਤਿਆਰੀ ਤੇ ਨਾਲ ਹੈ ਸਾਡੀ ਚਾਹ ਬਣਦੀ ਪਈ। ਐਗ ਦੇਖੀ ਕਿੰਨੇ ਛੋਟੇ ਛੋਟੇ ਆ। ਹੈ ਨਾ? ਛੋਟੇ ਆ ਨਾ? ਚਲੋ, ਸਾਰੀ ਤੋੜਤੀ। ਇਹਨੂੰ ਇੱਧਰ ਕਰਦੀ ਹਾਂ। ਮੈਂ ਹੈਂਡ ਵੀ ਵਾਸ਼ ਕਰ ਲਾਂ ਤੇ ਇਹਨੂੰ ਚਲਾਉਣਾ ਹੈ। ਇਹਨੂੰ ਨਾ ਛੇਤੀ ਦੇ ਮਾਰਨਾ ਪੈਂਦਾ ਹੁਣ ਥੋੜਾ ਗੈਸ ਤੇਜ਼ ਕਰਕੇ। ਦੇਸੀ ਘਿਓ ਦੇ ਵਿੱਚ ਬਣਾਈ ਆਪਾਂ ਐਗ ਭੁਰਜੀ। ਹੈਰੀ ਦੀ ਚਾਹ ਵੀ ਬਣ ਕੇ ਤਿਆਰ ਹੈ, ਹੋਣ ਵਾਲੀ ਹੈ। ਆ ਵੀ ਉੱਧਰ ਕਰ ਦਈਏ।
ਲਓ ਜੀ, ਹੈਰੀ ਚੱਲੀ ਹੈ ਕਾਲਜ। ਇਹਦਾ ਪੇਪਰ ਤੇ ਅੱਜ ਚੱਲਦਾ ਪਿਆ ਇਹਦਾ ਅਨੁਪਮਾ। ਇਹ ਅਨੁਪਮਾ ਲਿਖ ਕੇ ਆਉਣਾ ਕਿ ਤੈਨੂੰ ਪੇਪਰ ਲਿਖ ਕੇ ਆਉਣਾ ਕੁਛ? ਕਿਤੇ ਅਨੁਪਮਾ ਦੀ ਥਿਊਰੀ ਨਾ ਵਿੱਚ ਲਿਖਿਆ ਹੋਇਆ ਭਾਰਗਵ। ਇਹਨਾਂ ਨੂੰ ਉਹ ਹੈ ਅਨੁਪਮਾ ਦਾ।
ਦੇਖ ਲੈ, ਪੇਪਰ ਨਹੀਂ ਜ਼ਰੂਰੀ।
ਹਾਂ, ਇਹਦੇ ਪੇਪਰ 'ਚ ਅਨੁਪਮਾ ਨਾ ਕਿਤੇ ਲਿਖਿਆ ਐਵੇਂ, ਅਨੁਪਮਾ ਦੀ ਸਟੋਰੀ ਨਾ ਲਿਖਿਆ ਐਵੇਂ। ਮੈਂ ਤਾਂ ਬ੍ਰੇਕਫਾਸਟ ਬਣਾ ਗਈ ਹਾਂ ਤੇ ਇਹਦੇ ਵੇਟ 'ਚ ਬੈਠੀ ਹਾਂ, ਜਾਵੇ ਤਾਂ ਚੱਦਰ ਝੜੇ। ਬਾਕੀ ਚਾਦਰਾਂ ਝੜ ਗਈਆਂ, ਭਾਰਗਵ ਵਾਲੀ ਵੀ ਝੜ ਗਈ ਹੈ, ਇਹ ਇਹਦੀ ਰਹਿ ਗਈ। ਜਦੋਂ ਇਹ ਚਲੀ ਗਈ ਕਾਲਜ ਤਾਂ ਉਸ ਤੋਂ ਬਾਅਦ ਮੈਂ ਇਹ ਚੱਦਰ ਝਾੜੂੰਗੀ। ਆਹ ਦੇਖ ਕਿਵੇਂ ਬੈਠੀ ਹੈ ਅਨੁਪਮਾ ਦੀ ਸਹੇਲੀ, ਅਨੁਪਮਾ ਦੀ ਸਹੇਲੀ ਹੈ ਕਿ ਨਹੀਂ?
ਹੱਥ ਪਰੇ ਕਰ।
ਤੇ ਭਾਰਗਵ ਵੀ ਆ ਗਿਆ ਅੱਜ ਤਾਂ ਸਦਿਆਂ ਉੱਠ ਕੇ। ਅੱਜ ਤਾਂ ਬਹੁਤ ਸਦਿਆਂ ਉੱਠ ਗਿਆ, ਕੀ ਗੱਲ ਬਈ?
ਬਸ ਆਈਂ ਇੰਨੀ ਤਾਂ ਆਉਂਦੀ ਨਹੀਂ।
ਨੀਂਦ ਆਉਂਦੀ ਨਹੀਂ। ਭਾਰਗਵ ਦੇ ਮੈਡਮ ਦਾ ਮੈਸੇਜ ਆਇਆ ਕਿ ਜਦੋਂ ਵੀ ਤੂੰ ਸਕੂਲੋਂ ਆਵੇਂ, ਸਕੂਲ ਆਵੇਂ ਨਾ ਮਤਲਬ ਕਿ, ਤੇ ਉਦੋਂ ਆਪਦੀ, ਨਹੀਂ, ਉਦੋਂ ਪੰਜਾਬੀ ਦੀਆਂ ਬੁੱਕਸ ਲੈ ਕੇ ਆਈਂ। ਉਹ ਕਹਿੰਦੇ ਅਸੀਂ ਨੀਡੀ ਸਟੂਡੈਂਟਸ ਨੂੰ ਦੇਣੀ ਹੈ, ਕਿਉਂਕਿ ਬੱਚਿਆਂ ਨੇ ਤਾਂ ਕਿਤਾਬਾਂ ਹੁਣ ਸਿੱਟ ਦੇਣੀਆਂ ਹੁੰਦੀਆਂ, ਉਹਨਾਂ ਨੇ ਕਿਹੜਾ ਆਪਦੇ ਭੈਣ ਭਰਾਵਾਂ ਨੂੰ।
ਜ਼ਰੂਰੀ ਵੀ ਹੈ, ਦੇਣੀ ਚਾਹੀਦੀ ਹੈ।
ਹਾਂ, ਅੱਗੇ ਸਾਡੇ ਵੇਲੇ ਤਾਂ ਰਿਵਾਜ ਸੀ ਨਾ ਵੀ ਇੱਕ ਦੂਜੇ ਦੇ ਕੰਮ ਆ ਜਾਂਦੀਆਂ ਸੀ ਬੁੱਕਸ।
ਦੇਣੀ ਵੀ ਚਾਹੀਦੀ ਹੈ।
ਅੱਜ ਕੱਲ੍ਹ ਇੱਕ ਇੱਕ ਦੋ ਦੋ ਭੈਣ ਭਰਾ ਹੁੰਦੇ ਆ ਤੇ ਉਹ ਅੱਡ ਅੱਡ ਕਲਾਸਾਂ ਦੇ ਵਿੱਚ ਹੁੰਦੇ ਆ ਤੇ ਉਹ ਬੁੱਕਸ ਹੈ ਜਿਹੜੀਆਂ ਵੇਸਟ ਜਾਂਦੀਆਂ। ਇਸ ਕਰਕੇ ਮੈਮ ਦਾ ਜਿਹੜਾ ਫੋਨ ਆਇਆ ਵੀ ਜਿਹੜੇ ਵੀ ਬੱਚੇ ਜਦੋਂ ਵੀ ਆਏ ਸਕੂਲ ਦੇ ਵਿੱਚ 2-4 ਦਿਨਾਂ ਤੱਕ, ਕਿਉਂਕਿ ਰਿਜ਼ਲਟ ਆ ਗਿਆ ਹੈਗਾ, ਤਾਂ ਆਪਦੀਆਂ ਪੰਜਾਬੀ ਦੀਆਂ ਬੁੱਕਸ ਮੈਨੂੰ ਦੇ ਕੇ ਜਾਈਓ, ਕਿਉਂਕਿ ਨੀਡੀ ਜਿਹੜੇ ਸਟੂਡੈਂਟਸ ਆ ਉਹਨਾਂ ਨੂੰ ਆਪਾਂ ਬੁੱਕਸ ਦੇ ਦਾਂਗੇ। ਲਿਆ ਇੱਧਰ ਲਿਆ। ਅੱਜ ਜਾ ਰਹੀ ਹੈ ਕਾਲਜ, ਇਹ ਲਾਸਟ ਪੇਪਰ ਆ ਅੱਜ ਇਹਦਾ। ਪੇਪਰ ਖਤਮ ਹੋ ਗਏ ਹੁਣ, ਲਾਸਟ ਹੈ, ਲਾਸਟ ਵਾਲੀ ਜਾ ਰਹੀ ਹੈ ਕਾਲਜ।
ਬਸ 2 ਦਿਨ ਦੀ ਰੈਸਟ ਮਿਲੀ ਹੈ ਇਹਨੂੰ।
ਕਿਆ?
ਤੇ ਮੈਨੂੰ ਵੀ।
ਹਾਂ, ਚਲੋ ਜੀ, ਉਸ ਤੋਂ ਬਾਅਦ ਦੇਖਦੇ ਆ ਕੀ ਕਰੂਗੀ। ਇਹਨਾਂ ਦਾ ਫੋਨ ਦੇ, ਇਹਦੇ ਚੈੱਕ ਕਰਨਾ ਕੁਛ। ਚੱਲ ਤਿਆਰ ਹੋ ਗਈ ਤੂੰ? ਇਹ ਤਿਆਰ ਕੁੜੀਏ, ਆਪਦਾ ਪਰਸ ਚੈੱਕ ਕਰ ਲੈ, ਰੋਲ ਨੰਬਰ ਵਗੈਰਾ। ਬਥੇਰੇ ਬੱਚੇ ਰੋਲ ਨੰਬਰ ਭੁੱਲੇ ਹੁੰਦੇ ਹੁੰਦੇ ਆ।
ਹਾਂ, ਤੇਰੇ ਕੋਲ।
ਆ ਸਹੁੰ ਖਾ।
ਫਿਰ ਫੋਨ 'ਚ ਰੋਲ ਨੰਬਰ ਹੁੰਦਾ, ਫਿਰ ਟੀਚਰ ਦਾ
ਅੱਛਾ, ਐਂ ਕਰ ਦਿੰਦੇ ਆ? ਸਾਡੇ ਵੇਲੇ ਤਾਂ ਨਹੀਂ ਕਰਦੇ ਸੀ ਐ। ਅੱਛਾ, ਫੋਨ 'ਚ ਫਿਰ ਐਂ ਦਿਖਾ ਦਿੰਦੀਆਂ। ਐਂ ਤਾਂ ਨਹੀਂਗਾ, ਹਾਰਡ ਕਾਪੀ ਤਾਂ ਚਾਹੀਦੀ ਹੈ। ਕਮਾਲ ਦੀ ਗੱਲ ਹੈ। ਪੈਨ ਆਪਦੇ, ਰੋਲ ਨੰਬਰ ਵਗੈਰਾ ਸਾਰਾ ਕੁਝ ਚੈੱਕ ਕਰ। ਸੈਂਡਲ ਪਾਇਆ ਆਪਦੇ। ਕਿ ਪਾ ਲਈ?
ਲਿਆ ਕੇ ਦੇ ਪੈਸੇ।
ਪੈਸੇ ਦੇਖ, ਚੈੱਕ ਕਰ।
ਰੋਜ਼ ਹੀ ਪੈਸੇ ਚਾਹੀਦੇ ਹੁੰਦੇ ਆ।
ਇਹ ਟਿਕਟ ਲਾ ਕੇ ਜਾਂਦੀ ਹੈ ਨਾ, ਇਹਨੇ ਪਾਸ ਨਹੀਂ ਐਤਕੀ ਰੀਚਾਰਜ ਕਰਾਇਆ ਸੀ।
ਤੇ ਹੈ ਨਹੀਂ ਸੀ ਪੈਸੇ ਉਹਦੇ ਕੋਲ?
ਹੈਗੇ ਹੈ ਉਹਦੇ, ਉਹ ਦੇਖ ਚੈੱਕ ਕਰੂਗੀ। ਐਤਕੀ ਰੀਚਾਰਜ ਨਹੀਂ ਕਰਾਇਆ ਕਾਰਡ ਦਾ, ਕਿ 5 ਦਿਨ ਹੀ ਜਾਣਾ, ਮਹੀਨੇ ਦਾ ਰੀਚਾਰਜ ਜ਼ਰੂਰੀ ਕਰਾਉਣਾ ਹੈ।
ਤੇ ਮੈਨੂੰ ਕਰਾਉਣਾ ਪਿਆ ਕਰੂਗਾ।
ਤੈਨੂੰ ਤਾਂ ਕਰਾਉਣਾ ਪਿਆ ਹੀ ਕਰੂਗਾ। ਲੈ ਇਹਦੀ ਰੋਟੀ ਲਿਆ ਦਾਂ, ਹੈਂ? ਪਾਣੀ ਦੀ ਬੋਤਲ ਲੈ ਕੇ ਨਹੀਂ ਭਰੀ ਰੱਖ, ਭਰ ਕੇ ਰੱਖੀ ਵੀ ਹੈ। ਬੋਲ ਲੈ, ਜੈ ਮਾਤਾ ਦੀ ਬੋਲ।
ਹਾਂ, ਜਾ ਹੈਗੇ ਪੈਸੇ।
ਹੈਗੇ? ਸ਼ੁਕਰ ਹੈ। ਕਿੰਨੇ ਆ?
110।
ਬਸ।
ਕਹਿੰਦੇ ਹੈਗੇ ਪੈਸੇ। ਲਓ ਜੀ, ਅੱਜ ਆ ਗਏ ਆ ਫਿਰ ਤੋਂ ਅੱਜ ਅਸੀਂ ਤਿਲ ਚੋਲੀ ਪਾਉਣ। ਸਾਨੂੰ ਤਾਂ ਇਹੀ ਟਾਈਮ ਮਿਲਦਾ ਸ਼ਾਮ ਦਾ। ਆ ਗਿਆ। ਪਹਿਲਾਂ ਅੱਗੇ ਕਿੱਥੇ ਚੱਲ ਗਏ ਸੀ? ਗੱਲਾਂ ਗੱਲਾਂ ਵਿੱਚ ਭੁੱਲ ਗਏ ਸੀ। ਲਓ ਜੀ, ਤਿਲ ਚੋਲੀ ਪਾ ਕੇ ਅਸੀਂ ਚੱਲੇ ਆ ਹੈਰੀ ਨੂੰ ਲੈਣ। ਹੁਣ ਹੈਰੀ ਦਾ ਅੱਜ ਪੇਪਰ ਸੀਗਾ ਤੇ ਬਾਹਰ ਸੁੱਤਾ ਪਿਆ ਸੀ, ਇਸ ਕਰਕੇ ਮੈਂ ਤੇ ਇਹੀ ਲੈਣ ਚੱਲੇ ਹਾਂ ਅੱਜ। ਕਹਿੰਦੀ ਆਉਂਦੀ ਹੋਈ ਮੰਮੀ ਪਾਣੀ ਦੀ ਬੋਤਲ ਵੀ ਲਿਆਈਓ, ਪਿਆਸੀ ਮਰ ਗਈ। ਚੱਕਣੀ ਇੱਕ ਬੋਤਲ ਉਹਨੂੰ ਔਖੀ ਹੈ, ਪਰਸ ਦੇ ਵਿੱਚ ਪਾਉਣੀ। ਪਰਸ ਐਡਾ ਲੈ ਲਿਆ, ਤਾਂ ਹੀ ਉਹ ਕਾਲਜ 'ਚ ਵੀ ਨਹੀਂ ਪੀਂਦੀ, ਕਹਿੰਦੀ ਪਾਣੀ ਗੰਦਾ ਹੁੰਦਾ ਹੈਗਾ, ਇਸ ਕਰਕੇ ਘਰੇ ਆ ਕੇ ਪੀਂਦੀ ਹੈ, ਜਾਂ ਫਿਰ ਕਈ ਵਾਰੀ ਲੈ ਵੀ ਲੈਂਦੀ ਹੈ ਉੱਥੋਂ ਪਾਣੀ ਦੀ ਬੋਤਲ। ਪਰ ਅੱਜ ਉਹਦਾ ਕਹਿੰਦੇ ਠੰਡਾ ਠੰਡਾ ਪਾਣੀ ਲੈ ਕੇ ਆਈਏ, ਪਿਆਸ ਲੱਗੀ ਪਈ ਹੈ ਬਹੁਤ ਜ਼ਿਆਦਾ। ਚਲੋ ਜੀ, ਚੁੱਕਦੇ ਹਾਂ ਉਹਨੂੰ ਵੀ ਉਹਦੇ ਸਟਾਪੇਜ ਤੇ। ਇੱਕ ਦੋ ਕੰਮ ਹੋਰ ਵੀ ਅਸੀਂ ਕਰਨੇ ਆ, ਉਹ ਵੀ ਕਰਕੇ ਫਿਰ ਮਿਲਦੇ ਆ ਤੁਹਾਨੂੰ ਦੁਬਾਰਾ। ਪੁੱਛਦੇ ਹਾਂ ਤੋਂ ਉਹਦਾ ਪੇਪਰ ਕਿਸ ਤਰ੍ਹਾਂ ਦਾ ਹੋ ਗਿਆ, ਇਹ ਵੀ ਉੱਥੋਂ ਜਾਣਕਾਰੀ ਲੈਂਦੇ ਆ। ਲਾਸਟ ਪੇਪਰ ਸੀ, ਮੈਨੂੰ ਲੱਗਦਾ ਹੁਣ 15-20 ਛੁੱਟੀਆਂ ਹੋਣਗੀਆਂ, ਉਹਨੂੰ ਘਰੇ ਆਰਾਮ ਕਰੂ ਆਪਦਾ। ਤੇ ਲੈਂਦੇ ਆ ਉਹਨੂੰ ਆਪਾਂ ਸਟਾਪੇਜ ਤੋਂ। ਲਓ ਜੀ, ਸ਼ਾਮ ਨੂੰ ਬਿਲਕੁਲ ਜ਼ਿਆਦਾ ਰਸ਼ ਨਹੀਂ ਹੈ। ਇਹ ਥੋੜਾ ਜਿਹਾ ਅਸੀਂ ਲੇਟ ਆਉਂਦੇ ਤਾਂ ਸਾਨੂੰ ਰਸ਼ ਹੀ ਰਸ਼ ਮਿਲਦਾ, ਤੇ ਇੱਥੇ ਇੰਨਾ ਰਸ਼ ਹੈ ਨਹੀਂਗਾ, ਕਿਉਂਕਿ ਇਹ ਹਲੇ ਟਾਈਮ ਨਹੀਂ ਹੈਗਾ ਲੋਕਾਂ ਦੇ ਆਉਣ ਜਾਣ ਦਾ, ਇਸ ਕਰਕੇ ਗਰਮੀ ਵੀ ਹੈ, ਇਸ ਵੇਲੇ ਲੋਕ ਘੱਟ ਹੀ ਬਾਹਰ ਨਿਕਲਦੇ ਆ। ਆ ਮਿਲ ਗਈ, ਆ ਆਉਂਦੀ ਹੈ ਪੇਪਰ ਦੇ ਕੇ ਛਮਾ ਛਮਾ ਪੈਲਾਂ ਪਾਉਂਦੀ ਹੈ ਜੀ, ਪੈਲਾਂ ਪਾਉਂਦੀ।
ਬਸ ਮੰਮੀ ਪਾਪਾ ਲੈਣ ਆਏ ਆ।
ਫਰੈਂਡ ਦਾ ਫੋਨ ਸੀ?
ਨਹੀਂ, ਉਹ ਹੈ।
ਬੂਆ ਕਿਹੜੀ? ਅੱਛਾ ਜੀ, ਹੈਰੀ ਨੂੰ ਲੱਗੀ ਹੈ ਗੋਲ ਗੱਪੇ ਖਾਣ ਦੀ ਤਲਬ।
ਗੋਲਗੱਪੇ ਖਾਣ ਦੀ।
ਤਲਬ ਤੇ ਨਾਲ ਭੇਲਪੂਰੀ ਦੀ ਆਪਦੀ। ਇਹਦੀ ਭੇਲਪੂਰੀ ਤਾਂ ਪੱਕੀ ਆਈਟਮ ਹੈ ਨਾ, ਜਿਹੜੀ ਇਹਨੇ ਖਾਣੀ ਖਾਣੀ ਹੈ। ਭੈਣ ਜੀ, ਪੇਪਰ ਤਾਂ ਤੁਹਾਨੂੰ ਦੱਸਿਆ ਹੀ ਨਹੀਂਗਾ।
ਕਿਉਂ ਦੱਸਾਂ?
ਕਿਉਂ ਦੱਸਾਂ? ਇਹਦਾ ਪਤਾ ਹੀ ਹੈ ਮੈਨੂੰ ਤੇਰਾ ਰਿਵਿਊ। ਇਹਦਾ ਮਤਲਬ ਕਿਉਂ ਦੱਸਾਂ ਤੂੰ?
ਪਤਾ ਕੀ ਹੋਇਆ?
ਕੀ?
ਆਏ ਪੇਪਰ ਜੀ ਸੀ, ਹੁਣ ਸੋ ਜਾ ਪੇਪਰ ਛੱਡ ਕੇ, ਇੰਨੀ ਜ਼ਿਆਦਾ ਨੀਂਦ ਆਈ ਪਈ ਸੀ।
ਅਸੀਂ ਆਏ ਹਾਂ ਜੀ ਗੋਲਗੱਪੇ ਖਾਣ ਇਹਦੇ ਤੋਂ। ਕੱਲ ਵੀ ਆਏ ਸੀ। ਕਿਉਂ ਹੱਸਦੀ ਗਾ ਨਹੀਂ? ਹੁਣ ਆਪਾਂ ਗੱਡੀ 'ਚ ਹੀ ਬੈਠੇ ਇੱਧਰ। ਸਵਾਦ ਹੈ? ਮੈਨੂੰ ਭੁੱਖ ਲੱਗੀ ਵੀ ਸੀ ਨਾ, ਤਾਂ ਖਾ ਲਈ। ਮੈਨੂੰ ਸਵਾਦ ਲੱਗੀ। ਮੂੰਹ ਭਰਿਆ। ਆ ਗਈ ਹੈ ਭੇਲਪੂਰੀ ਖਾਣ ਇੱਥੇ। ਇਹਦੀ ਭੇਲਪੂਰੀ ਤਾਂ ਇਹਨੂੰ ਰੱਬ ਖਵਾਵੇ। ਭੇਲਪੂਰੀ ਦੀ ਸ਼ੌਕੀਨ ਹੈ, ਭੇਲਪੂਰੀ ਦੀ ਸ਼ੌਕੀਨ। ਇੱਥੇ ਥੋੜੀ ਸਸਤੀ ਹੈ ਗੋਲਗੱਪੇ ਅਸੀਂ ਖਾ। ਲਓ ਜੀ, ਸ਼ਾਮ ਦਾ ਵੇਲਾ ਹੋ ਗਿਆ ਨਾ ਸ਼ੁਰੂ ਤੇ ਹੋ ਗਿਆ ਰਸ਼। ਉਧਰਲੇ ਪਾਸੇ ਲੱਗ ਗਿਆ ਜਾਮ ਪੂਰਾ।